ਆਦ ਸਾਹਿਬ ਸ੍ਰੀ Guru Granth Sahib ਸੱਚੇ ਪਾਤਸ਼ਾਹ ਜੀ ਦੇ ਅਰਥ ਦਮਦਮਾ ਸਾਹਿਬ ਵਿਖੇ, ਸਾਬੋ ਕੀ ਤਲਵੰਡੀ ਗੁਰੂ ਕੀ ਕਾਂਸੀ ਵਿਖੇ। ਸੋ ਸੱਚੇ ਪਾਤਸ਼ਾਹ ਜੀ ਨੇ ਨੌ ਮਹੀਨੇ ਨੌ ਦਿਨ ਨੌ ਘੜੀਆਂ ਤੇ ਨੌ ਪਲਾਂ ਵਿੱਚ ਅਠਤਾਲੀ ਸਿੰਘਾਂ ਨੂੰ ਅਰਥ ਸੁਣਾਏ ਅਤੇ ਇੰਨੇ ਸਮੇਂ ਦੇ ਵਿੱਚ ਹੀ ਅੰਮ੍ਰਿਤਮਈ ਧੁਰ ਕੀ ਬਾਣੀ ਲਿਖਵਾਏ। ਅੰਮ੍ਰਿਤ ਵੇਲੇ ਤੋਂ ਆਰੰਭ ਕਰਕੇ ਬਾਰਾਂ ਵਜੇ ਤੱਕ ਬਾਣੀ ਲਿਖਵਾਇਆ ਕਰਦੇ ਆਪ ਜੀ, ਤੇ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਟਾਈਮ ਤੱਕ ਬਾਬਾ ਮਨੀ ਸਿੰਘ ਸਾਹਿਬ ਜੀ ਪਾਠ ਕਰਿਆ ਕਰਦੇ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪ ਅਰਥ ਕਰਿਆ ਕਰਦੇ ਸਨ। ਇਸ ਤਰ੍ਹਾਂ ਇੰਨੇ ਸਮੇਂ ਦੇ ਵਿੱਚ ਬਾਣੀ ਉਚਾਰ ਕੇ ਸੋ ਸੰਪੂਰਨਤਾ ਦੇ ਟਾਈਮ ਤੇ ਅੰਮ੍ਰਿਤਮਈ ਧੁਰ ਕੀ ਬਾਣੀ ਦਾ ਅਖੰਡ ਪਾਠ ਕਰਵਾ ਕੇ ਭੋਗ ਪਵਾਇਆ ਸੀ। ਉਸੇ ਸਥਾਨ ਦੇ ਉੱਪਰ ਹੀ ਧੁਰ ਕੀ ਬਾਣੀ ਦੇ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ ਦਰਜ ਕੀਤੀ। ਇਸ ਤਰ੍ਹਾਂ ਸੰਗਤ ਤਾਈਂ ਨਿਹਾਲ ਕੀਤਾ ਸੀ।
ਵਾਹਿਗੁਰੂ। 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 ਵਾਹਿਗੁਰੂ।